ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਗੁਰਪਤਵੰਤ ਸਿੰਘ ਪੰਨੂ ਵਰਗੇ ਲੋਕਾਂ ਨੂੰ ਸਖਤ ਜਵਾਬ ਦੇਣ ਲਈ ਅਤੇ ਦਲਿਤ ਅਤੇ ਸਿੱਖ ਭਾਈਚਾਰੇ ਵਿਚਾਲੇ ਆਪਸੀ ਪਿਆਰ ਅਤੇ ਭਰੋਸਾ ਕਾਇਮ ਕਰਨ ਦੇ ਉਦੇਸ਼ ਨਾਲ ਸਿੱਖ ਆਫ ਅਮਰੀਕਾ ਵੱਲੋਂ ਵੱਖ-ਵੱਖ ਸਮਾਜਿਕ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਚਰਚਾ ਕੀਤੀ ਗਈ। ਇਸ ਮੌਕੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਸਿੱਖ ਆਫ ਅਮਰੀਕਾ ਦੇ ਨੁਮਾਇੰਦੇ ਅਤੇ ਦਲਿਤ ਭਾਈਚਾਰੇ ਦੇ ਲੋਕਾਂ ਨੇ ਕਿਹਾ ਕਿ ਪੰਨੂ ਵਰਗੇ ਲੋਕ ਪੰਜਾਬ ਵਿੱਚ ਆਪਸੀ ਭਾਈਚਾਰੇ ਨੂੰ ਨੁਕਸਾਨ ਪਹੁੰਚਾਉਣ ਵਿੱਚ ਸਫਲ ਨਹੀਂ ਹੋਣਗੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਗੁਰੂਆਂ ਪੀਰਾਂ ਦੇ ਵਿਚਾਰਾਂ ਉੱਪਰ ਚੱਲਣ ਵਾਲੇ ਵਿਅਕਤੀ ਹਨ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਚਾਰਾਂ ਤੇ ਚੱਲ ਕੇ ਹੀ ਸਮਾਜ ਦਾ ਕਲਿਆਣ ਸੰਭਵ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਾਰਤ। ਅੱਜ ਅਸੀਂ ਸਿੱਖਸ ਆਫ ਅਮਰੀਕਾ the team Punjab ਵਿੱਚ ਅਸੀਂ ਪਹੁੰਚੇ ਹਾਂ ਔਰ ਮੈਂ ਇੱਥੇ ਸੁਣ ਰਿਹਾ ਕਿ ਗੁਰਪਤਵੰਤ ਸਿੰਘ ਪੰਨੂ ਦਾ ਨਾਮ ਬਾਰ-ਬਾਰ ਆ ਰਿਹਾ ਹੈ। ਕਿੱਥੇ ਗੁਰਪਤਵੰਤ ਸਿੰਘ ਪੰਨੂ ਤੇ ਕਿੱਥੇ ਭੀਮ ਰਾਓ ਅੰਬੇਡਕਰ ਸਾਹਿਬ, ਕੋਈ ਤੁਲਨਾ ਹੀ ਨਹੀਂ ਹੈ। ਇਸ ਬੰਦੇ ਦਾ ਨਾਂ ਅੰਬੇਡਕਰ ਸਾਹਿਬ ਦੇ ਨਾਂ ਦੇ ਨਾਲ ਲੈਣਾ ਹੀ ਨਹੀਂ ਚਾਹੀਦਾ। ਇਹ ਬੰਦੇ ਦਾ ਅਸੀਂ ਅਮਰੀਕਾ 'ਚ ਨਹੀਂ ਨਾਂ ਲੈਂਦੇ ਔਰ ਤੁਹਾਨੂੰ ਅਸੀਂ ਦੱਸੀਏ ਕਿ ਅਮਰੀਕਾ ਵਿੱਚ ਵੀ ਜਿਹੜੇ ਸਿੱਖ ਰਹਿ ਰਹੇ ਨੇ, ਉਹ ਪੰਜਾਬ ਵਿੱਚ ਅਮਨ ਚਾਹੁੰਦੇ ਨੇ, ਪੰਜਾਬ ਵਿੱਚ ਏਕਤਾ ਚਾਹੁੰਦੇ ਨੇ, ਪੰਜਾਬ ਵਿੱਚ ਯੂਨਿਟੀ ਚਾਹੁੰਦੇ ਨੇ। ਔਰ ਅਸੀਂ ਅੰਬੇਡਕਰ ਸਾਹਿਬ ਦੀ, ਰਵਿਦਾਸ ਭਗਤ ਜੀ ਦੀ, ਗੁਰੂ ਰਵਿਦਾਸ ਜੀ ਦੀ ਅਸੀਂ ਉੱਥੇ ਬੜੀ ਇੱਜ਼ਤ ਕਰਦੇ ਹਾਂ। ਉੱਥੇ ਵੀ ਸਾਡਾ ਬੜਾ ਭਾਈਚਾਰਾ ਪ੍ਰੇਮ ਦਾ ਆਪਸ ਵਿੱਚ ਹੈ। ਨਿਊ ਜਰਸੀ, ਨਿਊਯਾਰਕ ਵਿੱਚ ਬੜੇ ਬੜੇ ਰਵਿਦਾਸ ਜੀ ਦੇ ਸੈਂਟਰ ਬਣੇ ਹੋਏ ਨੇ, ਜਿੱਥੇ ਅਸੀਂ ਆਪਸ ਵਿੱਚ ਬੜੇ ਪਿਆਰ ਨਾਲ ਰਹਿੰਦੇ ਹਾਂ। ਔਰ ਜਿੱਥੇ ਤੱਕ ਇਹ ਗੁਰਪਤਵੰਤ ਸਿੰਘ ਪੰਨੂ ਦਾ ਸਵਾਲ ਹੈ, ਉਹਦੀ ਮੈਂ ਤੁਹਾਨੂੰ ਇਹ ਯਕੀਨ ਨਾਲ ਕਹਿਣਾ, ਤੁਹਾਨੂੰ ਦੱਸਣਾ ਚਾਹੁੰਦਾ ਪੰਜਾਬ ਦੇ ਮੇਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਉਹਦੇ ਨਾਲ ਇੱਕ ਪਰਸੈਂਟ ਵੀ ਸਿੱਖ ਨਹੀਂ ਚੱਲਦਾ। ਉਹ ਇੱਕ ਫਰਾਡ ਔਰ ਉਹਦੇ ਜੇ ਬੰਦੇ ਅੱਜ ਕੱਲ੍ਹ ਉਹਨਾਂ ਦੀ ਇਨਵੈਸਟੀਗੇਸ਼ਨਾਂ ਹੋ ਰਹੀਆਂ ਨੇ, ਉਹ ਹਿਊਮਨ ਟ੍ਰੈਫਿਕਿੰਗ ਔਰ ਫੇਕ ਵੀਜ਼ੇਜ਼ ਔਰ ਜਿਹੜੇ ਬੱਚੇ ਇੱਥੋਂ ਗਏ ਸਨ ਡੰਕੀਆਂ ਲਗਾ ਕੇ, ਉਹਨਾਂ ਦਾ ਉੱਥੇ ਉਹਨੇ ਫਾਇਦਾ ਚੁੱਕ ਕੇ ਔਰ ਉਹਦੀ ਇਹੀ ਮਨਸ਼ਾ ਹੈ ਕਿ ਪੰਜਾਬ ਵਿੱਚ ਕਿਸੇ ਤਰੀਕੇ ਨਾਲ ਅੱਗ ਲਾਈ ਜਾ ਸਕੇ ਤਾਂ ਕਿ ਉੱਥੇ ਉਹਨਾਂ ਦੇ ਜਿਹੜੇ ਫੇਕ ਕੇਸਿਸ ਹੁੰਦੇ ਨੇ, ਉਹਨਾਂ ਨੂੰ ਮਜ਼ਬੂਤ ਕੀਤਾ ਜਾਏ। ਪਰ ਇਸ ਵੇਲੇ ਸਾਨੂੰ ਇਸ ਵੇਲੇ ਪੰਜਾਬ ਵਿੱਚ ਇਕੱਠੇ ਰਹਿਣ ਦੀ, ਸਾਡੇ ਯੂਥ ਨੂੰ ਬਹੁਤ ਹੀ ਇਕੱਠੇ ਰਹਿਣ ਦੀ ਲੋੜ ਹੈ ਇਸ ਮੁਸ਼ਕਿਲ ਸਮੇਂ 'ਚ, ਤਾਂ ਕਿ ਪੰਜਾਬ ਵਿੱਚ ਜਿਹੜੀ ਉਹਨਾਂ ਦੀ, ਔਰ ਮੈਂ ਸਮਝਦਾ ਕਿ ਉਹਦਾ ਉਹਦਾ ਮੂੰਹ ਤੋਂ ਹੁਣੇ ਕਿਸੇ ਨੇ ਕਿਹਾ ਸੀ ਵੀ ਉਹਦਾ ਜਵਾਬ ਕਿਵੇਂ ਦਈਏ, ਉਹਦਾ ਜਵਾਬ ਤੁਸੀਂ ਸਾਰੇ ਦੇ ਚੁੱਕੇ ਹੋ। ਪੰਜਾਬ ਵਿੱਚ ਤੁਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਤਾ ਹੈ ਕਿ ਹਾਲੀ ਵੀ ਇੱਥੇ ਅਮਨ ਤੇ ਪੀਸ ਨਾਲ ਤੁਸੀਂ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹਿ ਰਹੇ ਹੋ। ਸਾਡਾ ਇੱਥੇ ਬੈਠੇ ਹੋਣਾ ਜਾ ਕੇ ਅਮਰੀਕਾ ਤੋਂ ਇਸ ਗੱਲ ਦਾ ਪ੍ਰਮਾਣ ਹੈ ਕਿ ਪੰਨੂ ਦੀ ਜਿਹੜੀ ਇਹ ਚਾਲ ਸੀ, ਇਹ ਪੂਰੀ ਤਰ੍ਹਾਂ ਫਲॉਪ ਹੋ ਗਈ ਹੈ ਪੰਜਾਬ ਵਿੱਚ। ਪੰਜਾਬ ਨੇ ਬਿਲਕੁਲ ਇਹਨੂੰ ਡਿਸਓਨ ਕਰਤਾ, ਡਿਸਕ੍ਰੈਡਿਟ ਕੀਤਾ। ਔਰ ਇੱਕ ਜਿਹੜੀ ਗੱਲ ਸੰਵਿਧਾਨ ਬਾਰੇ ਕਹੀ ਜਾਂਦੀ ਹੈ, ਮੈਂ ਸਮਝਦਾ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਪ੍ਰੇਰਿਤ ਹੋ ਕੇ ਦਿੱਤਾ ਹੈ। ਉਹਨਾਂ ਨੇ ਉਹਦੇ ਵਿੱਚ ਜਿੰਨੀ ਇਕੁਐਲਿਟੀ ਦੀ ਗੱਲ ਕੀਤੀ ਹੈ, ਅੱਜ ਤੁਸੀਂ ਭਾਰਤ ਵਿੱਚ ਰਹਿ ਕੇ ਅੱਜ ਜੇ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਨਾ ਹੋਏ ਤੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਅੱਜ ਤੁਹਾਨੂੰ ਮੈਂ ਇਹ ਨਹੀਂ ਕਹਿੰਦਾ ਇੱਥੇ ਹਰ ਕੋਈ ਖੁਸ਼ਹਾਲ ਹੈ, ਸਾਡੇ ਦਲਿਤ ਭਰਾਵਾਂ ਨੂੰ ਵੀ ਇਸ਼ੂਜ਼ ਨੇ, ਸਿੱਖਾਂ ਨੂੰ ਇਸ਼ੂਜ਼ ਨੇ, ਮੁਸਲਮਾਨਾਂ ਨੂੰ ਇਸ਼ੂਜ਼ ਨੇ, ਹਿੰਦੂਆਂ ਨੂੰ ਇਸ਼ੂਜ਼ ਨੇ, ਪਰ ਇਹ ਸਾਰੇ ਆਪਣੇ ਇਸ਼ੂਜ਼ ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਹੈ, ਉਹਦੇ ਅਧੀਨ ਅਸੀਂ ਸਾਰੀ ਲੜਾਈ ਲੜਦੇ ਹਾਂ ਔਰ ਆਪਣੇ ਅਧਿਕਾਰ ਲੈਂਦੇ ਹਾਂ ਔਰ ਉਹਨਾਂ ਦੀ ਸੋਚ ਦੇ ਉੱਪਰ ਅਸੀਂ ਸਲਾਮ ਕਰਦੇ ਹਾਂ। ਆਰਟੀਕਲ ਪੱਚੀ ਬੀ ਦੀ ਹੁਣੇ ਕਿਸੇ ਨੇ ਗੱਲ ਕੀਤੀ ਸੀ, ਇਹ ਇਹ ਮੈਂ ਕਹਿੰਦਾ ਕਿ ਜਿਹਨੂੰ ਕਹਿੰਦੇ ਨਾ ਕੋਈ ਨਾ ਕੋਈ ਨੈਗੇਟਿਵ, ਕੋਈ ਨਾ ਕੋਈ ਬੁਰਿਆਈ ਚੋਂ ਕੋਈ ਅੱਛੀ ਗੱਲ ਨਿਕਲਦੀ ਹੈ। ਇਹ ਪੰਨੂ ਨੇ ਜਿਹੜੀ ਇਹ ਬੇਹੂਦਾ ਜਿਹੜਾ ਬਿਆਨ ਦਿੱਤਾ ਸੀ ਔਰ ਆਰਟੀਕਲ ਪੱਚੀ ਬੀ ਦਾ ਝੂਠ ਇੱਕ ਵਾਰੀ ਫਿਰ ਉਹਨੇ ਉੱਪਰ ਉਜਾਰਿਆ ਸੀ, ਉਹਦੇ ਨਾਲ ਅੱਜ ਕੀ ਹੋ ਰਿਹਾ, ਹਰ ਕੋਈ ਆਰਟੀਕਲ ਪੱਚੀ ਬੀ ਆਨਲਾਈਨ ਡਾਊਨਲੋਡ ਕਰ ਰਿਹਾ ਔਰ ਉਹਨੂੰ ਪੜ੍ਹ ਰਿਹਾ। ਔਰ ਜਦੋਂ ਉਹ ਪੜ੍ਹਿਆ ਜਾਂਦਾ ਹੈ, ਉੱਥੇ ਇਹ ਦੇਖਿਆ ਜਾਂਦਾ ਹੈ ਕਿ ਸਿੱਖ ਰਿਲੀਜਨ ਨੂੰ ਕਿਧਰੇ ਉਧਰੇ ਨਹੀਂ ਲਿਖਿਆ ਕਿ ਸਿੱਖ ਹਿੰਦੂ ਹੈ ਜਾਂ ਸਿੱਖ ਹਿੰਦੂਆਂ ਦਾ ਅੰਗ ਹੈ। ਔਰ ਟੂ ਦਾ ਕੰਟਰੇਰੀ ਆਰਟੀਕਲ ਪੱਚੀ ਕੀ ਕਹਿੰਦਾ ਕਿ ਸਿੱਖ ਧਰਮ ਦੇ ਲੋਕ ਕਿਰਪਾਨ ਪਾ ਕੇ ਪੂਰੇ ਭਾਰਤ ਵਿੱਚ ਜਾ ਸਕਦੇ ਨੇ, ਸਿੱਖ ਧਰਮ ਦੇ ਲੋਕ। ਤੇ ਇੱਥੇ ਇਹ ਨਹੀਂ ਕਿਹਾ ਕਿ ਕਿਸੇ ਹਿੰਦੂ ਸਬ ਕਾਸਟ ਸਿੱਖ, ਇੱਥੇ ਬਿਲਕੁਲ ਸਿੱਖਾਂ ਨੂੰ ਡਾਕਟਰ ਅੰਬੇਡਕਰ ਇੱਕ ਵੱਖਰਾ ਦਰਜਾ ਦੇ ਕੇ ਗਏ ਨੇ। ਔਰ ਬਹੁਤ ਇੱਥੇ ਤਿੰਨ ਵਾਰੀ ਆਰਟੀਕਲ ਪੱਚੀ ਵਿੱਚ ਸਿੱਖ ਰਿਲੀਜਨ ਨੂੰ ਇੱਕ ਸੈਪਰੇਟ ਰਿਲੀਜਨ ਦੇ ਤੌਰ ਤੇ ਦੱਸਿਆ ਗਿਆ ਹੈ ਤੇ ਦੁਨੀਆ ਹੁਣ ਇਸ ਬਾਰੇ ਪੜ੍ਹ ਰਹੀ ਹੈ। ਔਰ ਡਾਊਨਲੋਡ, ਅੱਜ ਕੱਲ੍ਹ ਇੰਟਰਨੈਟ ਦਾ ਜ਼ਮਾਨਾ ਹੈ, ਦੁਨੀਆ ਹਰ ਜਾ ਕੇ ਡਾਊਨਲੋਡ ਕਰਕੇ ਆਰਟੀਕਲ ਪੱਚੀ ਬੀ ਸਾਰੇ ਪੜ੍ਹ ਰਹੇ ਨੇ। ਡਾਕਟਰ ਅੰਬੇਡਕਰ ਜੀ ਦੀ ਜਿਹੜੀ ਸਿੱਖ ਕੌਮ ਦੇ ਨਾਲ ਉਹਨਾਂ ਦਾ ਰਿਸ਼ਤਾ ਰਿਹਾ, ਜਦੋਂ ਉਹ ਸਿੱਖ ਬਣਨਾ ਚਾਹੁੰਦੇ ਸੀ, ਜਿਹੜੇ ਸਿੱਖ ਮਿਸ਼ਨਰੀ ਕਾਲਜਸ ਉਹਨਾਂ ਨੇ ਬੰਬੇ ਵਿੱਚ ਖੋਲ੍ਹੇ ਸੀ, ਉਹ ਅੱਜ ਹਰ ਸਿੱਖ ਨੂੰ ਪਤਾ ਲੱਗ ਰਿਹਾ ਬਈ ਇਹ ਜਿਹੜਾ ਕਿੰਨਾ ਸਾਡਾ ਗਹਿਰਾ ਤੇ ਕਲੋਜ਼ ਰਿਸ਼ਤਾ ਹੈ ਦਲਿਤ ਸਮਾਜ ਨਾਲ, ਤੇ ਉਹ ਹੁਣ ਦੁਨੀਆ ਦੇਖ ਰਹੀ ਹੈ। ਤੇ ਜਿਹੜੀ ਇਹ ਚਾਲ ਚੱਲੀ ਗਈ ਸੀ, ਮੈਂ ਸਮਝਦਾ ਕਿ ਉਹ ਪੁੱਠੀ ਪੈ ਰਹੀ ਹੈ। ਔਰ ਇਸ ਵੇਲੇ ਸਾਨੂੰ ਸਾਰਿਆਂ ਨੂੰ ਯੂਨਾਈਟ ਹੋ ਕੇ, ਖਾਸ ਕਰ ਸਾਡੇ ਯੂਥ ਜਿਹੜੇ ਨੇ, ਉਹਨਾਂ ਨੂੰ ਇਹ ਬਿਲਕੁਲ ਕਹਿਣਾ ਪਏਗਾ ਕਿ ਇਸ ਵੇਲੇ ਅਸੀਂ ਬਿਲਕੁਲ ਆਪਸੀ ਜਿੰਨਾ ਪ੍ਰੇਮ ਵਧਾ ਸਕਦੇ ਹਾਂ ਅਸੀਂ ਵਧਾਈਏ, ਅਸੀਂ ਆਪਸ ਵਿੱਚ ਜੁੜ ਕੇ ਰਹੀਏ, ਅਸੀਂ ਯੂਨਿਟੀ ਦਾ ਮੈਸੇਜ ਦਈਏ। ਇਹ ਜਿਹੇ ਫੰਕਸ਼ਨ ਬਹੁਤ ਹੋਣ। ਸਮੇਂ ਸਮਾਂ ਸਾਡੇ ਕੋਲ ਬਹੁਤ ਥੋੜ੍ਹਾ, ਅਸੀਂ ਸਵੇਰੇ ਸਾਡੀ ਫਲਾਈਟ ਹੈ, ਪਰ ਫਿਰ ਵੀ ਸਾਡਾ ਦਿਲ ਇਹੀ ਕਰਦਾ ਕਿ ਤੁਹਾਡੇ ਨਾਲ ਪਿੰਡਾਂ ਵਿੱਚ ਜਾਈਏ, ਅਸੀਂ ਜਾ ਕੇ ਲੋਕਾਂ ਨੂੰ ਦੱਸੀਏ ਵੀ ਇੱਥੇ ਪਿਆਰ, ਯੂਨਿਟੀ, ਅਮਨ ਰੱਖੀਏ। ਔਰ ਭੇਦ ਭਾਵ ਦਾ ਸਾਡੇ ਧਰਮ ਵਿੱਚ, ਸਿੱਖੀ ਵਿੱਚ ਤੇ ਬਿਲਕੁਲ ਕੋਈ ਐਸੀ ਗੱਲ ਹੀ ਨਹੀਂ ਹੈ। ਅਸੀਂ ਸਾਰੇ ਏਕੋ ਜਾਤ ਮਾਨਸ ਕੀ ਪਹਿਚਾਨ, ਇਹ ਜਿਹੜਾ ਫਲਸਫਾ ਸਾਨੂੰ ਪਹਿਲੀ ਪਾਤਸ਼ਾਹੀ ਤੋਂ ਦਸਵੀਂ ਪਾਤਸ਼ਾਹੀ ਤੱਕ ਮਿਲਿਆ, ਉਹ ਇਹ ਸਾਰਿਆਂ ਦੇ ਉੱਪਰ ਲਾਗੂ ਹੁੰਦਾ ਹੈ।
ਦੂਜੀ ਜਿਹੜੀ ਗੱਲ ਹੈ, ਪੰਜਾਬੀ ਦੁਨੀਆ 'ਚ ਕਿਧਰੇ ਵੀ ਚਲਾ ਜਾਏ, ਪੰਜਾਬੀ ਦਾ ਦਿਲ ਪੰਜਾਬ 'ਚ ਹੀ ਰਹਿੰਦਾ ਹੈ। ਅਤੇ ਅਸੀਂ ਵੀ ਜਦੋਂ ਉੱਥੇ ਖਬਰਾਂ ਸੁਣੀਆਂ ਕਿ ਇੱਥੇ ਟੈਨਸ਼ਨ ਹੋ ਰਹੀ ਹੈ, ਇੰਨੀ ਬੇਹੂਦਾ ਸਟੇਟਮੈਂਟ ਦਿੱਤੀ ਗਈ ਹੈ, ਔਰ ਜਿਹੜਾ ਇੱਕ ਸਮਾਜ ਜਿਹੜਾ ਕਿ ਜਿਹਨੂੰ ਕਿ ਸਭ ਤੋਂ ਜ਼ਿਆਦਾ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਦਲਿਤ ਸਮਾਜ ਨੂੰ ਅਸੀਂ ਸਭ ਤੋਂ ਜ਼ਿਆਦਾ ਉੱਪਰ ਲੈ ਕੇ ਆਈਏ, ਉਹਦੇ ਖਿਲਾਫ ਇਹਨਾਂ ਬੇਹੂਦਾ ਬਿਆਨ ਦੇਣਾ ਔਰ ਡਾਕਟਰ ਅੰਬੇਡਕਰ ਸਾਹਿਬ ਦੀ ਮੂਰਤੀਆਂ ਤੋੜਨ ਦੀ ਗੱਲ ਕਰਨੀ, ਇਹ ਸਿੱਖੀ ਸਿਧਾਂਤਾਂ ਦੇ ਬਿਲਕੁਲ ਖਿਲਾਫ ਹੈ। ਅਸੀਂ ਇਹਨੂੰ ਬਿਲਕੁਲ ਕੰਡੈਮ ਕਰਦੇ ਹਾਂ।
ਕੋਈ ਕੁਐਸਚਨ ਆਨਸਰ ਕਰਨਾ ਕਰ ਲਓ।
ਔਰ ਇੱਕ ਇੱਕ ਮਿੰਟ ਮੈਂ ਇਹ ਕਹਿ ਕੇ ਖਤਮ ਕਰਾਂਗਾ ਕਿ ਮੈਂ ਅੱਜ ਤੁਹਾਡੇ ਮਾਧਿਅਮ ਤੋਂ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਐਸ ਜੀ ਪੀ ਸੀ ਨੂੰ, ਉਹਨਾਂ ਨੂੰ ਅਪੀਲ ਕਰਦਾ ਕਿ ਬਿਲਕੁਲ ਤੁਸੀਂ ਆ ਕੇ ਇਸ ਵੇਲੇ ਦਲਿਤ ਸਮਾਜ ਦੇ ਨਾਲ ਖੜ੍ਹੇ ਹੋ ਔਰ ਇਹ ਜਿਹੜੀ ਬੇਹੂਦਾ ਸਟੇਟਮੈਂਟਸ ਆਉਂਦੀਆਂ ਨੇ, ਇਹਨਾਂ ਨੂੰ ਬਿਲਕੁਲ ਤੁਸੀਂ ਕੰਡੈਮ ਕਰੋ। ਔਰ ਇਸ ਵੇਲੇ ਬਿਲ
ਬੋਲੇ ਸੋ ਨਿਹਾਲ।
ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਰ?
ਲੋਕਾਂ ਨੂੰ ਮੈਂ ਮੈਸੇਜ ਦੇਵਾਂਗਾ ਕਿ ਪੰਨੂ ਜਿਹੇ ਬੰਦੇ ਜਿਹੜੇ ਅਮਰੀਕਾ ਬਹਿ ਕੇ ਇੱਥੇ ਗਲਤ ਸਟੇਟਮੈਂਟਾਂ ਦਿੰਦੇ ਨੇ, ਇਹਨਾਂ ਸਟੇਟਮੈਂਟਾਂ 'ਤੇ ਬਿਲਕੁਲ ਵਿਸ਼ਵਾਸ ਨਾ ਕਰਿਆ ਕਰੋ। ਉਹ ਬੰਦੇ ਫਰਾਡ ਨੇ, ਉਹਨਾਂ ਦੇ ਉੱਪਰ ਉੱਥੇ ਕੇਸਿਸ ਚੱਲ ਰਹੇ ਨੇ। ਔਰ ਤੁਸੀਂ ਜਿਹੜਾ ਇੱਥੇ ਆਪਣੀ ਯੂਨਿਟੀ ਦੱਸੋ, ਪਿਆਰ ਮੁਹੱਬਤ ਦੀ ਗੱਲ ਕਰੋ ਔਰ ਆਪਸ ਵਿੱਚ ਸਦਭਾਵਨਾ ਨਾਲ ਸਾਰੇ ਰਹੋ।
ਮੈਂ ਪ੍ਰਵੀਨ ਬੰਗਾ, ਮੈਂ ਇੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਇੱਥੇ ਅਸੀਂ ਕੱਲ੍ਹ ਵੀ ਸਿੱਖ ਵਾਰ ਜੋ ਜਥੇਬੰਦੀ ਸਾਡੇ ਅਮਰੀਕਾ ਤੋਂ ਆਏ ਸੀ, ਕੱਲ੍ਹ ਵੀ ਉਹਨਾਂ ਨੇ ਇੱਥੇ ਬੈਠ ਕੇ ਮੀਟਿੰਗ ਕੀਤੀ ਗਈ ਔਰ ਖਾਸ ਕਰਕੇ ਸਾਡੇ ਸਾਥੀ ਵਰਿੰਦਰ ਸਿੰਘ ਜੀ ਔਰ ਡਾਕਟਰ ਜਸਪ੍ਰੀਤ ਸਿੰਘ ਜੀ ਜਿਹੜੀ ਇਹਦੀ ਇਸ ਇਸ ਸੰਸਥਾ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਇਸ ਉਪਰਾਲੇ ਦਾ ਅਸੀਂ ਪੂਰੀਆਂ ਸਮਾਜਿਕ ਜਥੇਬੰਦੀਆਂ, ਪੂਰਾ ਸਮਾਜ ਉਹਨਾਂ ਦਾ thanks ਕਰਦਾ ਹੈ। ਔਰ ਅੱਜ ਦੇ ਇਸ ਮੌਕੇ ਤੇ ਆਜ ਸਾਰੇ ਮੀਡੀਆ ਰਾਹੀਂ ਅਸੀਂ ਇਹ ਪੰਜਾਬ ਸਰਕਾਰ ਤੱਕ ਅਪੀਲ ਕਰਨਾ ਚਾਹੁੰਦੇ ਹਾਂ, ਜਿੱਥੇ ਅਮਰੀਕਾ ਤੋਂ ਆ ਕੇ ਸਾਥੀਆਂ ਨੇ ਇਸ ਵੇਲੇ ਸਮਾਜ ਦੀ ਜੋ ਹੱਕ ਵਿੱਚ ਆ ਕੇ ਖੜ੍ਹੇ ਨੇ, ਉਹਦਾ thanks ਕਰਦੇ ਨੇ। ਅਗਰ ਸਰਕਾਰ ਨੇ ਛੱਬੀ ਜਨਵਰੀ ਦੀ ਘਟਨਾ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤਾਂ ਸ਼ਾਇਦ ਜੋ ਅੱਜ ਨੰਗਲ ਦੀ ਘਟਨਾ ਵਾਪਰੀ ਹੈ ਉਹ ਨਾ ਹੁੰਦੀ। ਇਹ ਸਿੱਖ ਸਮਾਜ ਨੂੰ ਦਲਿਤ ਭਾਈਚਾਰਿਆਂ ਨਾਲ ਲੜਾਉਣ ਦੀ ਇੱਕ ਸਾਜ਼ਿਸ਼ ਹੈ। ਪਰ ਅੱਜ ਭਾਈ ਅੰਬੇਡਕਰੀ ਉਸ ਜਿਹੜੇ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਨੂੰ ਆਪਣੀ ਲੜਾਈ ਦਾ ਪਤਾ ਹੈ, ਆਪਣੇ ਦੇਸ਼ ਦਾ ਪਤਾ ਹੈ। ਔਰ ਜਿਹੜੇ ਵਿਦੇਸ਼ ਵਿੱਚ ਬੈਠੇ ਪੰਜਾਬ ਨੂੰ ਤੋੜਨ ਲਈ, ਪੰਜਾਬ 'ਚ ਸਮਾਜ ਨੂੰ ਜਿਹੜਾ ਭਾਈਚਾਰਕ ਸਾਂਝ ਨੂੰ ਤੋੜਨ ਦੀ ਜਿਹੜੀ ਸਾਜ਼ਿਸ਼ ਹੈ, ਪੰਜਾਬ ਦੇ ਲੋਕ ਉਹਨੂੰ ਜਿਹੜੇ ਕਾਮਯਾਬ ਨਹੀਂ ਦੇਣਗੇ। ਔਰ ਅੱਜ ਦੇ ਇਸ ਮੌਕੇ ਤੇ ਸਿੱਖ ਜਥੇਬੰਦੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਉਹਦੇ ਨਾਲ ਸਮੁੱਚੇ ਦੂਜੀਆਂ ਵੀ ਸਿੱਖ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਸਮਾਜ 'ਤੇ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਡਟ ਕੇ ਗਲਤ ਨੂੰ ਗਲਤ ਕਹਿਣ ਦੀ ਸਮਰੱਥਾ ਚਾਹੀਦੀ ਹੈ ਔਰ ਸਹੀ ਨੂੰ ਸਹੀ ਕਹਿਣ ਦੀ ਸਮਰੱਥਾ ਚਾਹੀਦੀ ਹੈ, ਤਾਂ ਜੋ ਸਮਾਜ ਵਿੱਚ ਏਕਤਾ ਭਾਈਚਾਰੇ ਨੂੰ ਕਾਇਮ ਕੀਤਾ ਜਾ ਸਕੇ।
ਮੈਂ ਵਰਿੰਦਰ ਸਿੰਘ, ਮੈਂ coordinator between America and Bharat ਦੇ ਵਿੱਚ ਸਿੱਖਸ ਆਫ ਅਮਰੀਕਾ ਦੇ ਵੱਲੋਂ ਆਇਆ, ਡਾਕਟਰ ਜਸਦੀਪ ਸਿੰਘ ਜੀ ਦੀ ਅਗਵਾਈ ਦੇ ਵਿੱਚ।
ਸੋ ਜੋ ਗੁਰਪਤਵੰਤ ਸਿੰਘ ਪੰਨੂ ਨੂੰ ਜੋ ਐਕਸਪੋਜ਼ ਕਰਨ ਵਾਲਾ ਪਹਿਲਾ ਸ਼ਖਸ ਹੈ, ਉਹ ਡਾਕਟਰ ਜਸਦੀਪ ਸਿੰਘ ਜੱਸੀ ਹੈ। ਉਹ ਇਹਨਾਂ ਨੇ ਐਕਸਪੋਜ਼ ਕੀਤਾ ਉਹਨਾਂ ਦੇ ਕਾਰਨਾਮੇ, ਉਹਨਾਂ ਦੇ ਕੰਮ, ਉਹਨਾਂ ਦੀਆਂ ਕਰਤੂਤਾਂ ਕਹਿ ਸਕਦੇ ਆ ਤੇ ਗੁਰਪਤਵੰਤ ਸਿੰਘ ਪੰਨੂ ਦੀਆਂ, ਕਿ ਕਿੱਦਾਂ ਉਹ ਲੋਕਾਂ ਨੂੰ ਮੈਨੀਪੂਲੇਟ ਕਰਦੇ ਸੀ, ਕਿੱਦਾਂ ਲੋਕਾਂ ਨੂੰ ਧੱਕੇ ਆਪਣੇ ਚੜ੍ਹਾਉਂਦੇ ਸੀ, ਕਿੱਦਾਂ ਲੋਕਾਂ ਨੂੰ ਮਿਸਗਾਈਡ ਕਰਕੇ, ਯੂਜ਼ ਕਰਕੇ ਉਹਨਾਂ ਦੇ ਪੈਸੇ ਦਾ ਵਰਤੋਂ ਕਰਦੇ ਸੀ, ਭੋਲੇ ਭਾਲੇ ਸ਼ਖਸਾਂ ਨੂੰ ਕਿੱਦਾਂ ਉਹ ਆਪਣੇ ਪਿੱਛੇ ਲਗਾਉਂਦੇ ਸੀ। ਇਹ ਐਕਸਪੋਜ਼ ਕਰਨ ਵਾਲੇ ਪਹਿਲੇ ਸ਼ਖਸ ਨੇ ਅਮਰੀਕਾ ਦੇ ਵਿੱਚ ਡਾਕਟਰ ਜਸਦੀਪ ਸਿੰਘ ਜੱਸੀ ਜੀ। ਇਹ ਹਮੇਸ਼ਾ ਉਹਨਾਂ ਬਾਰੇ, ਉਹਨਾਂ ਦੇ ਕਰਤੂਤਾਂ ਬਾਰੇ, ਉਹਨਾਂ ਦੇ ਕੰਮਾਂ ਬਾਰੇ ਐਕਸਪੋਜ਼ ਕਰਦੇ ਰਹਿੰਦੇ ਨੇ, ਸਟਿਲ ਕਰਦੇ ਨੇ। ਇਹਨਾਂ ਦਾ ਵੀਕਲੀ ਪ੍ਰੋਗਰਾਮ ਆਉਂਦਾ, ਹਰ ਹਫਤੇ ਇਹ ਦੱਸਦੇ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਕਿੱਥੇ, ਕਿੱਦਾਂ ਤੇ ਕਿਵੇਂ। ਇਹ ਤਿੰਨ ਚੀਜ਼ਾਂ ਹੁੰਦੀਆਂ, ਕਿੱਦਾਂ, ਕਿਵੇਂ ਤੇ ਕਿੱਥੇ। ਜੋ ਸੋ ਉਹਨਾਂ ਨੂੰ ਸਾਰੇ ਐਕਸਪੋਜ਼ ਕਰਦੇ ਨੇ, ਪੈਸੇ ਦਾ ਵਰਤੋਂ ਕਿੱਦਾਂ ਕਰਦੇ ਨੇ ਉਹਨਾਂ ਦੇ ਪਿੱਛੇ ਜਾ ਕੇ। ਇਹਨਾਂ ਦੀ ਬਹੁਤ ਵੱਡੀ ਟੀਮ ਹੈ, ਇਹਨਾਂ ਦਾ ਬਹੁਤ ਵੱਡਾ ਇੱਕ ਐਨਾਲਿਸਟ ਹੈ, ਇਹ ਐਕਸਪੀਰੀਅੰਸ ਗਾਈਡੈਂਸ ਹੈ, ਇਹਨਾਂ ਦੇ ਪਿੱਛੇ ਐਕਸਪੀਰੀਅੰਸ ਬਹੁਤ ਵੱਡੇ। ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਗੁਰਪਤਵੰਤ ਸਿੰਘ ਪੰਨੂ ਵੱਲੋਂ। ਪਹਿਲੇ ਤੇ ਗੱਲ, ਉਹ ਸਿੱਖ ਨਹੀਂ ਹੈਗੇ। ਦਾੜ੍ਹੀ ਮੁੱਛ ਰੱਖਣ ਦੇ ਨਾਲ, ਉੱਤੇ ਪਟਕਾ ਬੰਨ੍ਹਣ ਕੇ ਨਾਲ ਸਿੱਖ ਨਹੀਂ ਬਣ ਜਾਂਦੇ। ਸਿੱਖ ਬੰਦਾ ਬੰਦੇ ਦੀ ਸੋਚ ਦੇ ਨਾਲ, ਚੰਗੀ ਸੋਚ ਦੇ ਨਾਲ। ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਸਾਰਿਆਂ ਨੂੰ, ਧਰਮਾਂ ਨੂੰ ਇੱਕ ਸਟੇਜ ਤੇ, ਇੱਕ ਜਗ੍ਹਾ ਤੇ ਖੜਨਾ। ਅੱਜ ਇੱਥੇ ਹਿੰਦੂ ਵੀ ਖੜੇ ਨੇ, ਮੁਸਲਿਮ ਵੀ ਖੜੇ ਨੇ, ਸਿੱਖ ਵੀ ਖੜੇ ਨੇ। ਇਹ ਆ ਆ ਹੈ ਸਿੱਖ, ਇਹ ਸਿੱਖੀ ਹੈ, ਇਹ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਹੈਗਾ ਜਿਹਨੂੰ ਅਸੀਂ ਲੈ ਕੇ ਚੱਲਦੇ ਹਾਂ। ਸੋ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਗੁਰਪਤਵੰਤ ਸਿੰਘ ਪੰਨੂ ਤੋਂ, ਕੋਈ ਘਬਰਾਉਣ ਦੀ ਲੋੜ ਨਹੀਂ। ਜੋ ਵਰਸਤੇ ਹੈ ਉਹ ਦੱਸਦੇ ਨਹੀਂ ਹੁੰਦੇ, ਠੀਕ ਹੈ। ਇਹ ਡਰਾਉਣ ਵਾਲੀ ਗੱਲ ਹੈ, ਇਹ ਡਰਾਉਂਦੇ ਨੇ ਲੋਕਾਂ ਨੂੰ, ਉਹ ਡਰਾ ਕੇ ਲੜਾਈ ਪਾਉਂਦੇ ਨੇ। ਘਬਰਾਉਣ ਵਾਲੀ ਕੋਈ ਗੱਲ ਨਹੀਂ। ਪੰਜਾਬ ਦੇ ਲੋਕਾਂ ਨੂੰ ਇਹੀ ਕਹਾਂਗੇ, ਅਸੀਂ ਅਮਰੀਕਾ ਤੋਂ ਆਏ ਹਾਂ, ਡਾਕਟਰ ਸਿੰਘ ਜਸਦੀਪ ਸਿੰਘ ਜੱਸੀ ਆਏ ਨੇ, ਕਮਲਜੀਤ ਸਿੰਘ ਸੋਨੀ ਆਏ ਨੇ, ਅਸੀਂ ਠੰਡੀ ਜੱਫੀ ਪਾਉਣ ਆਏ ਹਾਂ ਔਰ ਦਲਿਤ ਭਰਾਵਾਂ ਨੂੰ ਠੰਡ ਪਾਉਣ ਆਏ ਹਾਂ। ਅਸੀਂ ਨਾਲ ਆ ਤੁਹਾਡੇ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ।
ਸਰ, ਲੱਗਦਾ ਨਹੀਂ ਐਸੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ?
ਹਾਂਜੀ,
ਸਰ।
ਸ ਸਜ਼ਾ ਹੋਣੀ ਚਾਹੀਦੀ ਹੈ। ਇਹ ਕਿਸੇ ਦੇ ਪੁਤਲੇ ਜਾਂ ਕਿਸੇ ਦੀ ਮੂਰਤੀ ਭੰਨਣੀ, ਗੁਰੂਆਂ ਪੀਰਾਂ ਫਕੀਰਾਂ ਦੀ ਮੂਰਤੀ ਭੰਨਣੀ, ਇਹਦੀ ਸਜ਼ਾ ਇੱਕ ਮੁਰਦੇ ਨੂੰ, ਬੰਦੇ ਨੂੰ ਮਾਰਨ ਦੇ ਬਰਾਬਰ ਰਹਿੰਦੀ।
ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ ਲੁਧਿਆਣਾ। ਅੱਜ ਸਿੱਖ ਆਫ ਆਫ ਅਮਰੀਕਾ the N G O ਜਿਹੜੀ ਆ, ਉਹ ਪੰਜਾਬ ਦੇ ਅੰਦਰ ਲੁਧਿਆਣਾ ਦੀ ਧਰਤੀ ਤੇ ਪਹੁੰਚੀ ਆ, ਕਿਉਂਕਿ ਪਿਛਲੇ ਦਿਨੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ, ਜੋ ਕਿ ਗੁਰਵੰਤ ਸਿੰਘ ਪੰਨੂ ਜਿਹੜਾ ਹੈ ਅਮਰੀਕਾ ਦੇ ਵਿੱਚ ਰਹਿੰਦਾ, ਉਹਦੇ ਵੱਲੋਂ ਇੱਕ ਭੱਦੀ ਸ਼ਬਦਾਵਲੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਬੋਲੀ ਗਈ ਔਰ ਉਹਦੇ ਜਿਹੜੇ ਚੱਟੇ ਵੱਟੇ ਸੀ, ਉਹਨਾਂ ਨੇ ਜਿਹੜੇ ਖਰੀਦੇ ਹੋਏ, ਪੇਡ ਕੀਤੇ ਹੋਏ ਲੋਕ ਸੀ ਜਿਹੜੇ, ਜਿਨ੍ਹਾਂ ਨੇ ਸ਼ਰਾਰਤ ਕਰਕੇ ਫਿਲੌਰ ਤਹਿਸੀਲ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਉੱਪਰ ਭੱਦੀ ਸ਼ਬਦਾਵਲੀ ਲਿਖੀ ਔਰ ਸਿੱਖ ਸਮੁਦਾਇ ਔਰ ਦਲਿਤ ਭਾਈਚਾਰੇ ਨੂੰ ਆਪਸ ਵਿੱਚ ਜਿਹੜਾ ਲੜਾਉਣ ਦਾ ਕੋਸ਼ਿਸ਼ ਉਹਦੇ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ। ਉਸ ਗੱਲ ਨੂੰ ਲੈ ਕੇ ਚਿੰਤਤ ਹੋ ਕੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਸੀਗੇ ਅਮਰੀਕਾ ਦੀ ਧਰਤੀ ਤੋਂ ਔਰ ਜੋ ਸਿੱਖ ਸਿੱਖਾਂ ਦੀ ਜਿਹੜੀ ਇੱਕ ਫੈਡਰੇਸ਼ਨ ਹੈ ਸਿੱਖ ਆਫ ਅਮਰੀਕਾ ਜਿਹੜੀ ਆ, ਉਹ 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 ਸਾਰੇ ਸਾਥੀ ਜਿਹੜੇ ਹੈਗਾ ਐਨ ਜੀ ਓ ਦੇ ਲੈ ਕੇ ਪੰਜਾਬ ਦੀ ਧਰਤੀ ਤੇ ਪਹੁੰਚੇ ਨੇ। ਅੱਜ ਸਾਡੀ ਬਹੁਤ ਹੀ ਵੱਡੀ ਇੱਕ ਮੀਟਿੰਗ ਜਿਹੜੀ ਆ ਮਲਹੋਤਰਾ ਰਿਸੋਰਟ ਦੇ ਅੰਦਰ ਹੋਈ ਆ। ਸਿੱਖ ਔਰ ਦਲਿਤ ਭਾਈਚਾਰਾ ਜਿਹੜਾ ਹੈਗਾ ਇੱਕ ਰਹੂਗਾ, ਇਹਨੂੰ ਕੋਈ ਵੀ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਤੋੜਨਾ ਚਾਹਣਗੇ ਤਾਂ ਨਹੀਂ ਤੋੜ ਪਾਉਣਗੇ। ਅਸੀਂ ਸਿੱਖ ਔਰ ਦਲਿਤ ਭਾਈਚਾਰਾ ਇੱਕ ਹੋਣ ਦਾ ਪੈਗਾਮ ਭੇਜਾਂਗੇ। ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤਿਮਾ ਤੇ ਨਤਮਸਤਕ ਹੋਣ ਵਾਸਤੇ ਸਾਰੇ ਹੀ ਪਹੁੰਚੇ ਹਾਂ ਔਰ ਸਾਂਝੀਵਾਲਤਾ ਦੀ ਜਿਹੜੀ ਅਸੀਂ ਗੱਲ ਕਰਦੇ ਹਾਂ। ਜੈ ਭੀਮ, ਜੈ।